ਉੱਤਰ ਪੱਛਮੀ ਰੇਲਵੇ ਨੇ ਹੋਲੀ ਦੇ ਤਿਉਹਾਰ ਮੌਕੇ ਦੂਰ ਦੁਰਾਡੇ ਜਾਣ ਦੇ ਚਾਹਵਾਨ ਯਾਤਰੀਆਂ ਲਈ ਵਿਸ਼ੇਸ਼ ਰੇਲ ਗੱਡੀ ਚਲਾਉਣ ਦੀ ਅੰਤਿਮ ਪ੍ਰਵਾਨਗੀ ਦਿੱਤੀ ਹੈ। ਰੇਲਵੇ ਸੂਤਰਾਂ ਅਨੁਸਾਰ ਸ਼੍ਰੀਨਗਰ ਅਬੋਹਰ ਆਗਰਾ ਛਾਉਣੀ ਸਪੈਸ਼ਲ ਟ੍ਰੇਨ 20 ਮਾਰਚ ਅਤੇ 27 ਮਾਰਚ ਨੂੰ ਚੱਲੇਗੀ। ਇਹ ਅਬੋਹਰ ਤੋਂ ਇਲਾਵਾ ਮਲੋਟ, ਗਿੱਦੜਬਾਹਾ, ਬਠਿੰਡਾ, ਸਿਰਸਾ, ਹਿਸਾਰ, ਅਲਵਰ ਆਦਿ ਸਟੇਸ਼ਨਾਂ ਤੇ ਰੁਕੇਗੀ। ਵਾਪਸੀ ਤੇ ਇਹ ਟ੍ਰੇਨ 21 ਮਾਰਚ ਅਤੇ 28 ਮਾਰਚ ਨੂੰ ਆਗਰਾ ਛਾਉਣੀ ਤੋਂ ਸ਼੍ਰੀ ਗੰਗਾ ਨਗਰ ਲਈ ਰਵਾਨਾ ਹੋਵੇਗੀ। ਇਸ ਵਿੱਚ 20 ਕੋਚਾਂ ਦੀ ਵਿਵਸਥਾ ਹੋਵੇਗੀ। ਇਸ ਫੈਸਲੇ ਦਾ ਸਵਾਗਤ ਕਰਦੇ ਹੋਏ ਅਮਰਨਾਥ ਯਾਤਰਾ ਸੰਘ ਆਦਿ ਸੰਗਠਨਾਂ ਨੇ ਕਿਹਾ ਹੈ ਕਿ ਇਸ ਰੇਲ ਗੱਡੀ ਦਾ ਵਿਸ਼ੇਸ਼ ਤੌਰ ਤੇ ਰਾਜਸਥਾਨ, ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਦੇ ਉਹਨਾਂ ਯਾਤਰੀਆਂ ਨੂੰ ਫਾਇਦਾ ਹੋਵੇਗਾ ਜੋ ਆਪਣੀ ਰੋਜ਼ੀ ਰੋਟੀ ਲਈ ਦੂਜੇ ਰਾਜਾਂ 'ਚ ਰਹਿ ਰਹੇ ਨੇ ਅਤੇ ਹੋਲੀ ਕਾਰਨ ਹੋਰ ਰੇਲ ਗੱਡੀਆਂ ਵਿੱਚ ਭੀੜ ਵਧਣ ਕਾਰਨ ਉਹਨਾਂ ਨੂੰ ਇਸ ਮੌਕੇ ਤੇ ਘਰ ਜਾਣ ਵਿੱਚ ਮੁਸ਼ਕਲ ਨਹੀਂ ਆਵੇਗੀ।